ਸਕਦੇ ਹੁਣ ਵੀ ਜ਼ਮੀਨਾਂ ਦੇ ਵਿੱਚ 3-3 ਫੁੱਟ 4-4 ਫੁੱਟ ਰੇਤਾ ਤੇ ਆਹ ਦੇਖ ਲਓ ਤੁਸੀਂ ਬੋਰ, ਇਹ ਬਾਈ ਹੋਣਾ ਦਾ ਬੋਰ ਹੈ ਤੇ ਨਾਲ ਤੁਸੀਂ ਉਹ ਕੋਠੀ ਵੇਖ ਸਕਦੇ ਜੇ। ਤਾਂ ਕੋਠੀ ਦੇ ਹਾਲਾਤ ਬਾਈ ਹੋਣੀ ਕਹਿੰਦੇ ਸੀ ਅੰਦਰ ਅਸੀਂ ਵੜ ਸਕਦੇ ਸੀ ਆਰਾਮ ਦੇ ਨਾਲ, ਬੰਦਾ 6 ਫੁੱਟ ਦਾ ਹੁੰਦਾ। ਤਾਂ ਟਰਾਂਸਫਾਰਮ ਵੀ ਤੁਸੀਂ ਦੇਖ ਸਕਦੇ ਇਸ ਟਰਾਂਸਫਾਰਮ ਦੀ ਹਾਈਟ ਤੋਂ ਇੱਥੇ ਜਿਹੜੇ ਮੋਟਰ ਦੇ ਅੱਗੇ ਖਾਡਾ ਸੀ ਤੇ ਕਰੀਬ ਬਾਈ ਹੁਣੀ ਦੱਸਦੇ ਆ ਕਿ ਕਰੀਬ ਇੱਥੇ 40 50 ਕਿੱਲੇ ਰਕਬਾ ਸੀ ਜਿਹੜਾ ਇਹਨਾਂ ਦਾ ਸਾਰਾ ਖਰਾਬ ਹੋ ਗਿਆ। ਲਗਾਤਾਰ ਅ, ਤਸਵੀਰਾਂ ਅਸੀਂ ਸਾਂਝੀਆਂ ਕਰ ਰਹੇ ਹਾਂ। ਪਿੰਡ ਤੂਤ ਦਾ ਰਕਬਾ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਤਹਿਸੀਲ ਪੱਟੀ ਅ, ਨੇੜੇ ਬਨਾਲਾ ਪੁਲ। ਤਾਂ ਲਗਾਤਾਰ ਤਸਵੀਰਾਂ ਤੁਹਾਨੂੰ ਵਿਖਾ ਰਹੇ। ਪਿੱਛੇ ਤੁਸੀਂ ਦੇਖ ਸਕਦੇ ਇੱਧਰ ਵੀ ਟਰਾਂਸਫਾਰਮ ਬਾਈ ਜੀ ਹੈਗੇ ਦੱਸਦੇ ਆ ਇੱਥੇ ਵੀ ਸਾਡੇ ਪੰਜ ਇੱਥੇ ਕਨੈਕਸ਼ਨ ਸੀਗੇ ਤੇ ਪੰਜ ਹੀ ਮੇਰੇ ਖਿਆਲ 'ਚ ਟਰਾਂਸਫਾਰਮ ਹੋਣਗੇ।
ਇੱਥੇ ਬੰਡਾਲੇ ਦੀ ਹੱਦ ਲੱਗਦੀ ਆ, ਭੌਜੋਕੇ ਬੰਡਾਲਾ ਤੇ ਰਾਦਲਕੇ ਦੀ ਹੱਦ ਲੱਗਦੀ ਹੈ ਜੀ।
ਠੀਕ ਹੈ ਜੀ। ਠੀਕ ਹੈ ਜੀ।
ਇਹਨਾਂ ਰਕਬਿਆਂ ਦੇ ਵਿਚਕਾਰ ਸਾਡਾ ਪਿੰਡ ਤੂਤ ਦਾ ਰਕਬਾ ਆਉਂਦਾ ਜੀ। ਇਹ ਦਰਿਆਈ ਏਰੀਆ ਵੱਜਦਾ ਸਾਡਾ।
ਠੀਕ ਹੈ ਜੀ। ਕੁੱਲ ਰਕਬਾ ਤੂਤ ਦਾ ਕਿੰਨਾ ਜੀ ਬਾਈ ਜੀ ਗੱਲ ਕਰਦੇ ਆ ਇਸ ਜਗ੍ਹਾ ਤੇ
ਇੱਥੇ ਤਕਰੀਬ 700 ਕਿੱਲੇ ਦੇ ਆਸ-ਪਾਸ ਰਕਬਾ ਜੀ ਤੂਤਾਂ ਦਾ।
ਤੂਤ ਦਾ ਜੀ ਮੰਨ ਲਓ ਟਰੈਕਟਰ ਵੀ ਖੁੱਭ ਰਹੇ ਆ ਜਾਂ ਜ਼ਮੀਨ ਗਿੱਲੀ ਹੈ ਕਿਤੇ ਰੇਤਾ ਭਰ ਗਈ ਹਨਾ ਇੱਥੇ ਤੇ ਮੁਸ਼ਕਲ
ਪਾਣੀ ਬਹੁਤ ਵਿੱਚ, ਪਾਣੀ ਵਿੱਚ ਖੁੱਭਿਆ ਪਿਆ, ਨੋਪੀ ਵੀ ਆ ਤੇ ਬੰਦੇ ਦਾ ਤੁਰਨਾ ਮੁਸ਼ਕਲ ਹੋਇਆ ਪਿਆ ਤੇ ਟਰੈਕਟਰ ਤੇ ਤੁਹਾਡੇ ਸਾਹਮਣੇ ਦੇਖ ਹੀ ਰਿਹਾ ਜੀ।
ਹਾਂਜੀ ਠੀਕ ਹੈ ਬਿਲਕੁਲ ਜੀ ਬਿਲਕੁਲ।
ਹਾਲਾਤ ਤੇ ਬੜੇ ਮਾੜੇ ਆ, ਜਾ ਕੇ ਵੇਖੋ ਵੀ ਉਹ ਉਹਦੇ 6 6 7 7 ਫੁੱਟ ਟੋਏ ਪੈ ਗਏ ਡੂੰਘੇ ਜਿਹਦੇ ਝੋਨਾ ਲੱਗਾ ਸੀ ਤੇ ਉਹ ਬਣਦੀ ਆਸ ਨਹੀਂ ਹੈਗੀ।
ਹੂੰ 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 ਕਿੱਥੇ ਕਿੱਥੇ ਬਾਈ ਜੀ ਜ਼ਮੀਨ ਇੱਥੇ ਆਪਣੀ?
ਤੇ ਆਹ ਆਹ ਨਾਲ ਹੀ।
ਅੱਛਾ ਅੱਛਾ ਠੀਕ ਹੈ ਆ ਪਿਛਲੇ ਬੰਨੇ।
ਇਹਦੇ ਨਾਲ ਹੀ ਉਹ ਟਾਹਲੀ ਵਾਲੀ ਜਿਹੜੀ।
ਅੱਛਾ ਠੀਕ ਹੈ ਜੀ।
ਹਾਂਜੀ।
ਠੀਕ ਹੈ ਜੀ। ਅਹ ਸਾਰੀ ਜ਼ਮੀਨ ਮਤਲਬ ਖੱਡੇ ਪੈ ਗਏ ਆ, ਪਾਣੀ ਹੈਗਾ ਕਿ ਪਾਣੀ ਨਹੀਂ ਰੋੜ ਕੇ ਲੈ ਗਏ ਜੀ ਠੀਕ ਹੈ ਜੀ ਠੀਕ, ਕੀ ਮੰਗ ਕੀ ਕਰਦੇ ਹੁਣ ਬਾਈ ਜੀ?
ਹਾਂ ਖੱਡੇ ਪੈ ਗਏ, ਉੱਤੋਂ ਜ਼ਮੀਨ ਹੀ ਰੋੜ ਕੇ ਲੈ ਗਿਆ ਵਾ। ਹਾਂ। ਮੰਗ ਅਸੀਂ ਇਹੋ ਕਰਦੇ ਹਾਂ ਵੀ ਸਾਡੀ ਕੋਈ ਸਹਾਇਤਾ ਕੀਤੀ ਜਾਵੇ ਤੇ ਅਸੀਂ ਉਹਨੂੰ ਪੱਧਰ ਕਰੀਏ।
ਹੂੰ ਠੀਕ ਹੈ ਠੀਕ ਹੈ।
ਤੇ ਕੋਈ ਤੇਲ ਦੀ ਮੰਗ ਕਰਦੇ ਹਾਂ, ਜੇ ਬੀ ਖਾਦ ਦੇ ਸਕਦੇ ਤੇ ਉਹ ਸਾਨੂੰ ਦੇਣ।
ਠੀਕ ਹੈ ਜੀ।
ਹਾਂਜੀ।
ਬਹੁਤ ਬਹੁਤ ਧੰਨਵਾਦ ਜੀ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ Sadi Dharti Sade Lok. ਪਿੰਡ ਤੂਤ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਤਹਿਸੀਲ ਪੱਟੀ ਦੇ ਵਿੱਚ ਅਸੀਂ ਮੌਜੂਦ ਹਾਂ। ਤਾਂ ਇਸ ਰਕਬੇ ਦੀ ਜੇਕਰ ਗੱਲ ਕਰਦੇ ਹਾਂ ਤਾਂ ਤੁਸੀਂ ਦੇਖ ਸਕਦੇ ਹੋ ਪਿਛਲੇ ਦਿਨਾਂ ਦੇ ਵਿੱਚ ਹੜ੍ਹ ਆਏ ਸੀ ਤੇ ਹੜ੍ਹਾਂ ਦੇ ਜੋ ਤਬਾਹੀ ਸੀ ਉਹ ਤੁਸੀਂ ਲਗਾਤਾਰ ਦੇਖ ਸਕਦੇ ਹੋ। ਹੁਣ ਵੀ ਜ਼ਮੀਨਾਂ ਦੇ ਵਿੱਚ 3-3 ਫੁੱਟ 4-4 ਫੁੱਟ ਰੇਤਾ ਤੇ ਆਹ ਦੇਖ ਲਓ ਤੁਸੀਂ ਬੋਰ, ਇਹ ਬਾਈ ਹੋਣਾ ਦਾ ਬੋਰ ਹੈ ਤੇ ਨਾਲ ਤੁਸੀਂ ਉਹ ਕੋਠੀ ਵੇਖ ਸਕਦੇ ਜੇ। ਤਾਂ ਕੋਠੀ ਦੇ ਹਾਲਾਤ ਬਾਈ ਹੋਣੀ ਕਹਿੰਦੇ ਸੀ ਅੰਦਰ ਅਸੀਂ ਵੜ ਸਕਦੇ ਸੀ ਆਰਾਮ ਦੇ ਨਾਲ, ਬੰਦਾ 6 ਫੁੱਟ ਦਾ ਹੁੰਦਾ। ਤਾਂ ਟਰਾਂਸਫਾਰਮ ਵੀ ਤੁਸੀਂ ਦੇਖ ਸਕਦੇ ਇਸ ਟਰਾਂਸਫਾਰਮ ਦੀ ਹਾਈਟ ਤੋਂ ਇੱਥੇ ਜਿਹੜੇ ਮੋਟਰ ਦੇ ਅੱਗੇ ਖਾਡਾ ਸੀ ਤੇ ਕਰੀਬ ਬਾਈ ਹੁਣੀ ਦੱਸਦੇ ਆ ਕਿ ਕਰੀਬ ਇੱਥੇ 40 50 ਕਿੱਲੇ ਰਕਬਾ ਸੀ ਜਿਹੜਾ ਇਹਨਾਂ ਦਾ ਸਾਰਾ ਖਰਾਬ ਹੋ ਗਿਆ। ਉਹ ਬਿਲਕੁਲ ਤੁਸੀਂ ਦੇਖ ਸਕਦੇ ਹੋ ਵੀ ਜਿਹੜਾ ਪਿੱਛੇ ਹੁਣ ਵੀ ਪਾਣੀ ਵਗ ਰਿਹਾ ਤੇ ਬਾਈ ਹੁਣੀ ਟਰੈਕਟਰ ਲੈ ਕੇ ਆਏ ਅੱਜ। ਤਾਂ ਇਸੇ ਟਰੈਕਟਰ ਦੇ ਨਾਲ ਜਿਹੜੀ ਸਾਰੀਆਂ ਜ਼ਮੀਨਾਂ ਅ, ਪੱਧਰ ਕੀਤੀਆਂ ਜਾਣੀਆਂ। ਇੱਧਰ ਦੂਸਰੇ ਬੰਨੇ ਵੀ ਤੁਸੀਂ ਦੇਖ ਸਕਦੇ ਹੋ ਪਾਣੀ ਜਿਹੜਾ ਖੜਾ ਹੋਇਆ ਔਰ ਵੱਡੇ ਪੱਧਰ ਤੇ ਇਸ ਅ, ਜ਼ਮੀਨਾਂ ਦੇ ਵਿੱਚ, ਇਹਨਾਂ ਜ਼ਮੀਨਾਂ ਦੇ ਵਿੱਚ ਰੇਤਾ ਭਰੀ ਹੋਈ ਹੈ ਤੇ ਪਾਣੀ ਹੁਣ ਵੀ ਖੜਾ ਹੈ। ਉਧਰ ਵੀ ਤੁਸੀਂ ਦੇਖ ਸਕਦੇ ਹੋ ਪਿੱਛੇ ਜਿਹੜਾ ਪਾਣੀ ਖੜਾ, ਤਾਂ ਇੱਧਰ ਵੀ ਲਗਾਤਾਰ ਹਾਲੇ ਵੀ ਜਿਹੜਾ ਪਾਣੀ ਸਤਲੁਜ ਦਰਿਆ ਦਾ ਵਗ ਰਿਹਾ ਤੇ ਕਰੀਬ ਕਰੀਬ ਇੱਥੋਂ ਜਿਹੜਾ ਬਨਾਲੇ ਪੁਲ ਦੀ ਗੱਲ ਕਰਦੇ ਆ ਤਾਂ ਬਨਾਲਾ ਪੁਲ ਕਰੀਬ 2 ਕਿਲੋਮੀਟਰ ਰਹਿ ਗਿਆ ਪਿੱਛੇ, ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਜੀ, ਡੇਢ ਕਨਾਲ ਡੇਢ ਕਿਲੋਮੀਟਰ ਬਾਈ ਜੀ ਹੁਣੀ ਦੱਸਦੇ ਆ। ਤਾਂ ਅ, ਬਾਈ ਜੀ ਨਾਂ ਕੀ ਜੀ ਆਪਣਾ ਜੀ?
ਵਿੱਕੀ ਜੀ।
ਅੱਜ ਤੁਸੀਂ ਇੱਥੇ ਬੁਲਾਇਆ, ਕੀ ਮੁਸ਼ਕਲ ਕੀ? ਹਾਲਾਂਕਿ ਦੇਸੀ ਰਹੀ ਸਾਰੇ ਜਿਹੜੇ ਸਾਡੇ ਕਿਸਾਨ ਭਰਾ ਹੈ ਵੱਡੇ ਪੱਧਰ ਤੇ ਕਿਤੇ ਜ਼ਮੀਨਾਂ ਰੁੜ ਗਈਆਂ ਨੇ, ਕਿਤੇ ਫਸਲਾਂ ਖਰਾਬ ਹੋ ਗਈਆਂ ਨੇ, ਤਾਂ ਇੱਥੇ ਕੀ ਬਾਈ ਬਾਈ ਜੀ ਹਾਲਾਤ ਹੈਗੇ?
ਬਾਈ ਜੀ ਤੁਸੀਂ ਵੇਖ ਹੀ ਸਕਦੇ ਜੇ ਇੱਥੇ ਤਿੰਨ ਤੋਂ 4 ਫੁੱਟ ਰੇਤਾ ਚੜ ਗਈ ਆ ਤੇ ਸਾਡੀ ਕੋਈ ਵੀ ਬਾਂਹ ਨਹੀਂ ਫੜ ਰਿਹਾ।
ਹਾਂਜੀ। ਹਾਂਜੀ।
ਤੇ ਤੁਹਾਡੇ ਮਾਧਿਅਮ ਰਾਹੀਂ ਅਸੀਂ ਬਸ ਸਾਰਿਆਂ ਨੂੰ ਇਹੋ ਕਹਿਣਾ ਚਾਹੁੰਦੇ ਕਿ ਸਾਡੀ ਵੱਧ ਤੋਂ ਵੱਧ ਸੇ ਮਦਦ ਕੀਤੀ ਜਾਵੇ।
ਠੀਕ ਹੈ ਜੀ। ਇਹ ਕਿੰਨੀ ਕੁ ਉੱਥੇ ਜ਼ਮੀਨ ਹੈ ਕਿਹੜੇ ਪਿੰਡ ਦੀ ਜ਼ਮੀਨ ਹੈ ਕਿਹੜੇ ਕਿਹੜੇ ਨਾਲ ਹੱਦ ਲੱਗਦੀ ਹੈ ਪਿੰਡ ਜਿਵੇਂ ਬਡਾਲੇ ਦੀ ਤੇ ਤੁਸੀਂ ਗੱਲ ਕਰ ਰਹੇ ਹੋ ਜਾਂ ਹੋਰ ਇੱਕ ਬੰਨੇ ਅ, ਦੂਸਰੇ ਹੋਰ ਵੀ ਕਾਫੀ ਪਿੰਡ ਜਿਹੜੇ ਨਾਲ ਹੈਗੇ ਜੀ।
ਇੱਥੇ ਬੰਡਾਲੇ ਦੀ ਹੱਦ ਲੱਗਦੀ ਆ ਭੌਜੋਕੇ ਬੰਡਾਲਾ ਤੇ ਰਾਦਲਕੇ ਦੀ ਹੱਦ ਲੱਗਦੀ ਹੈ ਜੀ।
ਠੀਕ ਹੈ ਜੀ। ਠੀਕ ਹੈ ਜੀ।
ਇਹਨਾਂ ਰਕਬਿਆਂ ਦੇ ਵਿਚਕਾਰ ਸਾਡਾ ਪਿੰਡ ਤੂਤ ਦਾ ਰਕਬਾ ਆਉਂਦਾ ਜੀ। ਇਹ ਦਰਿਆਈ ਏਰੀਆ ਵੱਜਦਾ ਸਾਡਾ।
ਠੀਕ ਹੈ ਜੀ। ਕੁੱਲ ਰਕਬਾ ਤੂਤ ਦਾ ਕਿੰਨਾ ਜੀ ਬਾਈ ਜੀ ਗੱਲ ਕਰਦੇ ਆ ਇਸ ਜਗ੍ਹਾ ਤੇ?
ਇੱਥੇ ਤਕਰੀਬ 700 ਕਿੱਲੇ ਦੇ ਆਸ-ਪਾਸ ਰਕਬਾ ਜੀ ਤੂਤਾਂ ਦਾ।
ਤੂਤ ਦਾ ਜੀ ਜਿਹੜਾ ਬਿਲਕੁਲ ਦਰਿਆ ਦੇ ਵਿੱਚ ਕਹਿ ਸਕਦੇ ਆ ਜਾਂ ਖਰਾਬ ਹੋ ਗਿਆ ਜਾਂ ਰੁੜ ਗਿਆ ਹੈਗਾ।
ਹਾਂਜੀ। ਦਰਿਆ ਦੇ ਵਿੱਚ ਕਹਿ ਸਕਦੇ ਆਪਾਂ। ਬਸ ਹਾਂਜੀ।
ਠੀਕ ਹੈ ਜੀ। ਤੇ ਹੁਣ ਮੰਗ ਕੀ ਕਰਦੇ ਬਾਈ ਜੀ?
ਮੰਗ ਇਹੋ ਹੀ ਆ ਕਿ ਸਾਡੀ ਸੇਵਾ ਕੀਤੀ ਜਾਵੇ।
ਠੀਕ ਹੈ ਜੀ। ਵੀ ਮਦਦ ਕੀਤੀ ਜਾਵੇ।
ਤੇਲ ਦੀ ਲੋੜ ਹੈ ਜੀ।
ਤੇਲ ਦੀ ਤੇਲ ਦੀ ਕੀਤੀ ਜਾਵੇ, ਹੋਰ ਅਸੀਂ ਕੋਈ ਚੀਜ਼ ਦੀ ਮੰਗ ਨਹੀਂ ਕਰਦੇ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ। ਤਾਂ ਇਹ ਤੁਹਾਡਾ ਰਕਬਾ ਕਿੰਨਾ ਬਾਈ ਜੀ ਇੱਥੇ?
ਸਾਡਾ ਇੱਥੇ 40 ਤੋਂ 42 ਕਿੱਲੇ ਰਕਬਾ ਜੀ।
ਤੁਹਾਡਾ ਨਾਂ ਕੀ ਬਾਈ ਜੀ?
ਮੇਰਾ ਨਾਮ ਤਲਵਿੰਦਰ ਸਿੰਘ ਹੈ ਜੀ।
ਪਿਤਾ ਦਾ ਨਾਂ ਕੀ ਬਾਈ ਜੀ?
ਸਰਦਾਰ ਹਰਜਿੰਦਰ ਸਿੰਘ।
ਸਰਦਾਰ ਹਰਜਿੰਦਰ ਸਿੰਘ। ਤਾਂ ਉਹ ਮੰਨ ਲਓ ਟਰੈਕਟਰ ਤੁਸੀਂ ਕਰ ਸਕਦੇ ਹੋ ਜੇਕਰ ਤੇਲ ਜਿਹੜਾ ਵੱਡੇ ਪੱਧਰ ਤੇ ਤੁਹਾਡੇ ਕੋਲ ਹੋਣਾ।
ਹਾਂਜੀ, ਟਰੈਕਟਰ ਅਸੀਂ ਕਰ ਸਕਦੇ ਹਾਂ ਜੀ।
ਠੀਕ ਹੈ ਜੀ।
ਸਾਡੇ ਕੋਲ 11 ਬੇਲੀਆਂ ਦੇ ਹੈਗੇ ਜੀ 10 ਤੋਂ 15 ਟਰੈਕਟਰ ਆ ਜਾਣਗੇ ਮਤਲਬ।
ਠੀਕ ਹੈ ਜੀ।
ਹਜੇ ਤਾਂ ਅਸੀਂ ਆਪ ਹੀ ਖੁਦ ਆਏ ਹਾਂ ਕਿ ਇੱਕ ਵਾਰੀ ਜਾ ਕੇ ਅੱਜ ਪਹਿਲੇ ਦਿਨ ਹੀ ਆਏ ਹਾਂ ਕਿ ਅਸੀਂ ਚਲੋ ਆਪਦਾ ਮਤਲਬ ਕੰਮ ਚਲਾਈਏ ਤੇ ਫਿਰ ਉਸ ਹਿਸਾਬ ਨਾਲ ਹੀ ਸੱਦੀਏ ਕਿ ਜਿਹੜਾ ਟਰੈਕਟਰ ਰੁਕਣ ਨਾ, ਕਿ ਹੌਲੀ ਹੌਲੀ ਕੰਮ ਬਾਅਦ ਫਿਰ ਸਾਰੇ ਜਣੇ ਆਉਣ ਤੇ ਕੋਈ ਖਰਾਬ ਨਾ ਹੋਵੇ।
ਅੱਜ ਪਹਿਲੇ ਦਿਨ ਹੀ ਆਏ ਹੋ ਬਾਈ ਜੀ? ਹੂੰ। ਹਾਂ ਬਿਲਕੁਲ ਜੀ ਬਿਲਕੁਲ। ਠੀਕ ਹੈ ਜੀ। ਠੀਕ ਹੈ। ਹਾਲੇ ਤਾਂ ਅ, ਅ, ਮੰਨ ਲਓ ਟਰੈਕਟਰ ਵੀ ਖੁੱਭ ਰਹੇ ਆ ਜਾਂ ਜ਼ਮੀਨ ਗਿੱਲੀ ਹੈ ਕਿਤੇ ਰੇਤਾ ਭਰ ਗਈ ਹਨਾ ਹਾਲੇ ਤਾਂ ਮੁਸ਼ਕਲ।
ਹਾਂਜੀ। ਪਾਣੀ ਬਹੁਤ ਵਿੱਚ, ਪਾਣੀ ਵਿੱਚ ਖੁੱਭਿਆ ਪਿਆ, ਨੋਪੀ ਵੀ ਆ ਤੇ ਬੰਦੇ ਦਾ ਤੁਰਨਾ ਮੁਸ਼ਕਲ ਹੋਇਆ ਪਿਆ ਤੇ ਟਰੈਕਟਰ ਤੇ ਤੁਹਾਡੇ ਸਾਹਮਣੇ ਦੇਖ ਹੀ ਰਿਹਾ ਜੀ।
ਹਾਂਜੀ। ਠੀਕ ਹੈ ਬਿਲਕੁਲ ਜੀ ਬਿਲਕੁਲ। ਤੇ
ਤੇ ਬਾਕੀ ਵੇਖੋ ਹੁਣ ਕਿੰਨਾ ਟਾਈਮ ਲੱਗਦਾ ਕਣਕ ਦੇ ਬੀਜ ਕੇ ਹਟਾਂਗੇ ਜੀ।
ਹੂੰ ਠੀਕ ਹੈ ਚਲੋ ਪ੍ਰਮਾਤਮਾ ਮਿਹਰ ਕਰੇ ਜੀ ਹਨਾ।
ਹਾਂਜੀ।
ਹਾਂ ਠੀਕ ਹੈ ਬਾਈ ਜੀ। ਅ, ਬਾਈ ਜੀ ਕੀ ਨਾਂ ਜੀ ਆਪਣਾ?
ਮਨਜੀਤ ਸਿੰਘ ਜੀ।
ਮਨਜੀਤ ਸਿੰਘ। ਆਪਣੀ ਵੀ ਜ਼ਮੀਨ ਬਾਈ ਜੀ ਇੱਥੇ?
ਨਹੀਂ ਆਪਣੇ ਇਹਦੀ ਫਰੰਟ ਦੀ ਹੈ ਜੀ।
ਅੱਛਾ ਠੀਕ ਹੈ ਜੀ।
ਹਾਂਜੀ।
ਤੇ ਇੱਥੇ ਤੁਸੀਂ ਨਾਲ ਆਏ ਹੋ ਟਰੈਕਟਰ ਵਗੈਰਾ ਲੈ ਕੇ ਜੀ?
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਕੀ ਕਹਿਣਾ ਚਾਹੁੰਦੇ ਬਾਈ ਜੀ?
ਕਹਿਣਾ ਇਹ ਆ ਜੀ ਅਸੀਂ ਨਾ 2023 ਚ ਵੀ ਇੱਥੇ ਮਤਲਬ ਵੀ ਉਦੋਂ ਵੀ ਪਾਣੀ ਆ ਗਿਆ ਤੇ ਰੇਤਾ ਪੈ ਗਈ ਤੇ ਉਦੋਂ ਵੀ ਅਸੀਂ 17 18 ਲੱਖ ਰੁਪਈਆ ਲਾਇਆ ਇਹ ਥਾਂ ਤੇ।
ਹੂੰ। ਠੀਕ ਹੈ ਜੀ।
ਤੇ ਉਹ ਐਰਕੀ ਹਲੇ ਝੋਨਾ ਹੀ ਲਾਇਆ ਤੇ ਐਰਕੀ ਫਿਰ ਪਾਣੀ ਆ ਗਿਆ।
ਠੀਕ ਹੈ ਜੀ।
ਉਹਦੇ ਨਾਲ ਫਿਰ ਨੁਕਸਾਨ ਜ਼ਿਆਦਾ ਹੋ ਗਿਆ ਤੇ ਅਸੀਂ ਇਹੀ ਮੰਗ ਕਰਦੇ ਵੀ ਸਿਰਫ ਸਾਨੂੰ ਡੀਜ਼ਲ ਦੀ ਸੇਵਾ ਦਿੱਤੀ ਜਾਵੇ ਬਾਕੀ ਚਲੋ ਅਸੀਂ ਸਾਰਾ ਕਰ ਲਾਂਗੇ ਰੇ ਹਾਂਜੀ ਰੇਤਾ 5 ਤੋਂ 6 ਫੁੱਟ ਹੈਗੀ ਹੈ ਜੀ ਤੁਹਾਡੇ ਸਾਹਮਣੇ ਹੀ ਆ।
ਠੀਕ। ਕਾਫੀ ਰੇਤਾ ਭਰ ਗਈ ਬਾਈ ਜੀ। ਠੀਕ ਹੈ ਜੀ। ਹਾਂ ਕਿਤੇ ਬਹੁਤ ਜ਼ਿਆਦਾ ਕਿਤੇ ਕਿਤੇ ਉਹ ਤਾਂ ਜ਼ਮੀਨ ਰੋੜ ਕੇ ਲੈ ਗਏ ਜੀ ਨਾਲ ਜਿਹੜੀ ਥੱਲੇ ਜ਼ਮੀਨ ਨਾਲ।
ਹਾਂਜੀ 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 ਹਾਂਜੀ।
ਠੀਕ ਹੈ। ਚਾਰ ਤੋਂ ਪੰਜ ਕਿੱਲੇ ਰੁੜ ਗਈ ਹੈ ਜੀ।
ਚਾਰ ਹਾਂਜੀ।
ਠੀਕ ਹੈ।
ਤੇ ਰੇਤਾ ਪੈ ਗਈ ਆ ਹਿਸਾਬ ਨਾਲ 16 ਕਿੱਲਿਆਂ 'ਚ ਰੇਤਾ ਹੋਣੀ ਇਹਦੇ ਤਾਂ।
ਹੂੰ ਠੀਕ ਹੈ ਜੀ।
ਹਾਂਜੀ।
ਅੱਜ ਟਰੈਕਟਰ ਲੈ ਕੇ ਆਏ ਬਾਈ ਜੀ ਫਿਰ ਪਹਿਲੇ।
ਹਾਂਜੀ ਅੱਜ ਪਹਿਲੇ ਦਿਨ ਲੈ ਕੇ ਆਏ ਆ ਜੀ ਬਹਿਣੇ ਆ ਕੰਮ ਚੱਲਦਾ ਸੱਜੇ ਜੇ। ਤੇ ਨਾਲ ਸਾਰੇ ਵੀਰਾਂ ਨੂੰ ਬੇਨਤੀ ਹੈ ਵੀ ਸਾਡਾ ਵੱਧ ਤੋਂ ਵੱਧ ਸਹਿਯੋਗ ਦਿਓ ਜੀ।
ਠੀਕ ਹੈ ਠੀਕ। ਠੀਕ ਹੈ ਠੀਕ।
ਸਾਨੂੰ ਤੇਲ ਦੀ ਲੋੜ ਆ ਡੀਜ਼ਲ ਦੀ ਬਸ।
ਠੀਕ।
ਬਾਕੀ ਸਾਰਾ ਜੀ ਅਸੀਂ ਕਰ ਲਾਂਗੇ ਅਰੇਂਜ।
ਠੀਕ ਹੈ ਬਾਈ ਧੰਨਵਾਦ ਜੀ। ਅ, ਅ, ਬਾਪੂ ਜੀ ਕੀ ਨਾਂ ਜੀ ਆਪਣਾ ਜੀ?
ਹਰਬੰਸ ਸਿੰਘ ਆ ਜੀ।
ਹਰਬੰਸ ਸਿੰਘ ਜੀ।
ਹਾਂਜੀ।
ਕਿਹੜਾ ਪਿੰਡ ਬਾਈ ਜੀ?
ਸਾਡਾ ਪਿੰਡ ਤੇ ਆਂਸੂ ਵਾਲਾ ਤੇ ਅਸੀਂ ਆ ਪੈਲੀ ਇੱਥੇ ਬੀਜੀ ਆ ਤੂਤਾਂ ਦੀ।
ਤੂਤਾਂ ਦੀ।
ਹਾਂਜੀ।
ਠੇਕੇ ਵਗੈਰਾ ਲਈ ਹੈ ਜੀ?
ਨਹੀਂ ਜੀ ਆਪਾਂ ਨਹੀਂ ਜੀ ਉਹ ਹਿੱਸੇ ਦੇ ਲਈ ਪੈਲੀ ਆ।
ਤੁਹਾਡੀ ਆਪਣੀ ਪੈਲੀ ਜੀ। ਇਸੇ ਇਸੇ ਦਾ ਲਈ ਠੀਕ ਹੈ ਜੀ।
ਹਾਂਜੀ।
ਕਿੰਨਾ ਰਕਬਾ ਬਾਈ ਜੀ ਆਪਣਾ ਇੱਥੇ?
ਰਕਬਾ 15 ਕਿੱਲੇ ਆ।
15 ਕਿੱਲੇ ਜੀ। ਕੀ ਹਾਲਾਤ ਜ਼ਮੀਨ ਦੇ ਬਾਈ ਜੀ ਇੱਥੇ?
ਹਾਲਾਤ ਤੇ ਬੜੇ ਮਾੜੇ ਆ।
ਜਾ ਕੇ ਵੇਖੋ ਵੀ ਉਹ ਉਹਦੇ 6 6 7 7 ਫੁੱਟ ਟੋਏ ਪੈ ਗਏ ਡੂੰਘੇ ਜਿਹਦੇ ਝੋਨਾ ਲੱਗਾ ਸੀ ਤੇ ਉਹ ਬਣਦੀ ਆਸ ਨਹੀਂ ਹੈਗੀ।
ਹੂੰ। ਹੂੰ। ਹੂੰ।
ਤੇ ਆਹ ਆਹ ਨਾਲ ਹੀ ਇਹਦੇ ਨਾਲ ਹੀ ਉਹ ਟਾਹਲੀ ਵਾਲੀ ਜਿਹੜੀ।
ਕਿੱਥੇ ਕਿੱਥੇ ਬਾਈ ਜੀ ਜ਼ਮੀਨ ਇੱਥੇ ਆਪਣੀ? ਅੱਛਾ ਅੱਛਾ। ਠੀਕ ਹੈ ਆ ਪਿਛਲੇ ਬੰਨੇ। ਅੱਛਾ ਠੀਕ ਹੈ ਜੀ।
ਹਾਂਜੀ।
ਠੀਕ ਹੈ ਜੀ। ਅ, ਸਾਰੀ ਜ਼ਮੀਨ ਮਤਲਬ ਖੱਡੇ ਪੈ ਗਏ ਆ ਪਾਣੀ ਹੈਗਾ ਕਿ ਪਾਣੀ ਨਹੀਂ?
ਹਾਂ, ਖੱਡੇ ਪੈ ਗਏ ਉੱਤੋਂ ਜ਼ਮੀਨ ਹੀ ਰੋੜ ਕੇ ਲੈ ਗਿਆ ਵਾ।
ਰੋੜ ਕੇ ਲੈ ਗਏ ਜੀ, ਠੀਕ ਹੈ ਜੀ।
ਹਾਂ।
ਠੀਕ ਕੀ ਮੰਗ ਕੀ ਕਰਦੇ ਹੁਣ ਬਾਈ ਜੀ?
ਮੰਗ ਅਸੀਂ ਇਹੋ ਕਰਦੇ ਵੀ ਸਾਡੀ ਕੋਈ ਸਹਾਇਤਾ ਕੀਤੀ ਜਾਵੇ ਤੇ ਅਸੀਂ ਉਹਨੂੰ ਪੱਧਰ ਕਰੀਏ ਤੇ ਕੋਈ ਤੇਲ ਦੀ ਮੰਗ ਕਰਦੇ ਹਾਂ ਜੇ ਬੀ ਖਾਦ ਦੇ ਸਕਦੇ ਤੇ ਉਹ ਸਾਨੂੰ ਦੇਣ।
ਹੂੰ ਠੀਕ ਹੈ ਜੀ। ਠੀਕ ਹੈ। ਠੀਕ ਹੈ ਜੀ।
ਹਾਂਜੀ।
ਬਾਕੀ ਜ਼ਮੀਨ ਕਿੱਥੇ ਬਾਈ ਜੀ? ਬਾਕੀ ਕਿ ਇਹੋ ਹੀ ਹਿੱਸੇ ਵਾਲੀ ਜ਼ਮੀਨ ਹੈ ਜਿਹੜੀ?
ਨਹੀਂ ਇਹ ਹਿੱਸੇ ਵਾਲੀ ਆਹ ਸਾਡੀ ਜ਼ਮੀਨ ਉਧਰ ਸਾਡੀ ਉਧਰ ਵੀ ਦਰਿਆ 'ਚ ਰੁੜ ਗਈ ਆ।
ਅੱਛਾ ਜੀ।
ਹਾਂਜੀ।
ਠੀਕ ਹੈ ਜੀ।
ਢਾਈ ਤਿੰਨ ਕਿੱਲੇ ਜ਼ਮੀਨ ਉਧਰ ਵੀ ਦਰਿਆ 'ਚ ਰੁੜ ਗਈ ਬੋਰ ਵੀ ਇੱਕ ਰੁੜ ਗਿਆ।
ਠੀਕ ਹੈ ਜੀ।
ਤੇ ਬਾਕੀ ਸਾਡੇ ਪਿੰਡ ਉਧਰ ਵੀ ਰਾਮਸ ਵਾਲੇ ਦੇ ਵੀ 6-700 ਕਿੱਲੇ 'ਚ ਬੜੀ ਰੇਤ ਪੈ ਗਈ ਆ ਮੋਟਰਾਂ ਵੀ ਰੁੜ ਗਈਆਂ।
ਹੂੰ। ਠੀਕ। ਬਾਈ ਜੀ ਇੱਥੇ ਆਪਣੇ ਕਿੰਨੇ ਕਨੈਕਸ਼ਨ ਸੀਗੇ?
ਆਪਣੇ ਇੱਥੇ ਤਿੰਨ ਕਨੈਕਸ਼ਨ ਜੀ।
ਤਿੰਨ ਕਨੈਕਸ਼ਨ ਸੀ ਉਹ ਖਰਾ ਸਾਰੇ ਇਸ ਤਰ੍ਹਾਂ ਮਤਲਬ ਅ, ਸਾਰੇ ਰੇਤਾ ਭਰ ਗਈ।
ਸਾਰੇ ਇਸ ਤਰ੍ਹਾਂ ਇੱਕ ਰੁੜ ਗਿਆ ਜੀ ਆਪਣਾ ਬੋਰ ਐਰਕੀ ਨਵਾਂ ਹੀ ਕਰਾਇਆ ਸੀਗਾ।
ਅੱਛਾ ਜੀ।
ਮੋਟਰ ਬੋਰ ਸਾਰਾ ਕੁਝ ਰੋੜ ਕੇ ਲੈ ਗਿਆ ਟਰਾਂਸਫਾਰਮ ਦੋ ਰੁੜ ਗਏ ਆ ਜੀ।
ਅੱਛਾ ਜੀ।
ਅਸੀਂ ਐਪਲੀਕੇਸ਼ਨ ਤੇ ਦਿੱਤੀ ਹੋਈ ਆ ਮਹਿਕਮੇ ਮੇਰੇ ਕੋਲ ਇੱਥੇ ਪੰਜ ਬੋਰ ਸੀਗੇ ਜੀ ਦੋ ਐਰਕੀ ਕਰਵਾਈ ਤੇ ਤਿੰਨ ਪਹਿਲਾਂ ਸੀਗੇ।
ਠੀਕ ਹੈ ਕਿੰਨੇ ਕਿੰਨੇ ਬੋਰ ਸੀ ਇੱਥੇ ਤੁਹਾਡੇ? ਪੰਜ ਬੋਰ ਸੀਗੇ। ਠੀਕ ਹੈ ਜੀ।
ਤੇ ਦੋ ਤੇ ਮੇਰੇ ਮਤਲਬ ਇੱਕ ਬੋਰ ਖਰਾਬ ਹੋ ਗਿਆ ਜੀ ਦੋ ਟਰਾਂਸਫਾਰਮ ਰੁੜ ਗਏ ਆ।
ਹਾਂਜੀ।
ਇੱਕ ਰੋਟਾਵੇਟਰ ਆ।
ਠੀਕ ਹੈ ਜੀ।
ਇੱਕ ਰੋਟਾਵੇਟਰ ਕਰਾਇਆ ਜਿੰਦਰਾ ਸੁਹਾਗਾ ਸਾਰਾ ਕੁਝ ਰੁੜ ਗਿਆ ਕੁਝ ਨਹੀਂ ਲੱਭਣ।
ਹਾਂ। ਅੱਛਾ ਜੀ। ਇੱਥੇ ਇੱਥੇ ਬਿਲਕੁਲ ਜਿੱਥੇ ਟਰੈਕਟਰ ਇੱਥੇ ਬੋਰ ਸੀ ਬੋਰਾਂ ਤੇ।
ਇੱਥੇ ਹੀ ਇੱਥੇ ਹੀ ਇੱਥੇ ਰੱਖ ਕੇ ਜਾਈਦਾ ਪਿਛਲੇ ਸਾਲ ਤੋਂ ਮਤਲਬ ਇੱਥੇ ਰੱਖ ਕੇ ਜਾਈਦਾ ਸੀਗਾ।
ਠੀਕ ਹੈ ਜੀ।
ਤੇ ਐਰਕੀ ਕੁਛ ਨਹੀਂ ਮਤਲਬ ਹੈਗਾ ਪਿੜ ਪੱਲੇ ਹੁਣ ਤੇ।
ਹੂੰ। ਠੀਕ ਹੈ ਠੀਕ ਹੈ। ਤੇ ਹੁਣ ਟਰੈਕਟਰ ਲੈ ਕੇ ਆਏ ਹੋ ਅੱਜ ਬਾਈ ਜੀ ਵੀ ਚਲੋ ਜ਼ਮੀਨਾਂ ਬਣਾ ਲਈਏ ਕੋਸ਼ਿਸ਼ ਕਰੀਏ ਹਨਾ ਫਸਲ ਬੀਜੀਏ।
ਹਾਂਜੀ ਅੱਜ ਹਾਂਜੀ ਹਾਂਜੀ।
ਠੀਕ ਹੈ ਜੀ। ਹਾਂਜੀ ਬਾਪੂ ਜੀ ਅ, ਕੀ ਕਹਿ ਰਹੇ ਸੀ ਤੁਸੀਂ?
ਅਸੀਂ ਜੀ ਇਹੋ ਕਹਿ ਰਹੇ ਹਾਂ ਵੀ ਕੋਈ ਸਾਨੂੰ ਸਹਾਇਤਾ ਮਿਲੇ ਤੇ ਅਸੀਂ ਪੈਲੀਆਂ ਬਣਾ ਲਈਏ ਕੁਛ ਨਾ ਕੁਛ ਥੋੜਾ ਘਣਾ ਵੀ ਕਣਕ ਹੋ ਜੂਗੀ।
ਹਾਂਜੀ। ਹੂੰ। ਹਾਂਜੀ।
ਇੱਥੇ ਕਣਕ ਦਾ ਫਸਲ ਹੀ ਹੁੰਦਾ ਹੈ ਹੋਰ ਤਾਂ ਆ ਝੋਨੇ ਵਾਲੀਆਂ ਤੇ ਖਰਾਬ ਹੋ ਗਈਆਂ।
ਠੀਕ ਹੈ ਜੀ।
ਹੁਣ ਗਾਂਹ ਦੇ ਝੋਨੇ ਦੀ ਆਸ ਵੀ ਘੱਟ ਆ।
ਠੀਕ ਹੈ ਜੀ।
ਹਾਂਜੀ।
ਇਹ ਵਿੱਚ ਅ, ਰੇਤਾ ਕਰਕੇ ਨਹੀਂ ਹੁੰਦਾ ਬਾਈ ਜੀ?
ਆਹ ਰੇਤਾ ਕਰਕੇ ਰੇਤਾ ਜ਼ਿਆਦਾ ਪੈ ਗਈ।
ਇਹਦਾ ਪਾਣੀ ਆ ਜਾਂਦਾ ਖਰਚਾ ਜਿਹਾ ਬਹੁਤ ਜ਼ਿਆਦਾ ਆ ਜਾਂਦਾ।
ਅੱਛਾ ਉਹ ਮੰਨ ਲਓ ਵੀ ਖਰਚਾ ਜ਼ਿਆਦਾ ਆ ਜਾਂਦਾ ਜਦੋਂ ਮਾੜਾ ਮੋਟਾ ਕਰਦੇ ਹੁਣ ਚਲੋ 23 ਚ ਆ ਗਿਆ।
ਆਪਾਂ ਨੂੰ ਪਤਾ ਹੀ ਆ ਵੀਹ ਪੰਦਰਾਂ ਤੋਂ ਵੀਹ ਹਜ਼ਾਰ ਰੁਪਈਆ
ਤੇਈ ਚ ਆ ਗਿਆ ਉਦੋਂ ਮਹਾਂ ਬਣਾਈਆਂ ਸੀ।
ਹਾਂ।
ਕਿੱਲੇ ਦਾ ਖਰਚਾ ਆ ਜਾਂਦਾ।
ਤੇ ਆ ਪਿਛਲੇ ਸਾਲ ਹੀ ਝੋਨੇ ਅ, ਵੱਢੇ ਆ ਤੇ ਹੁਣ ਫੇਰ ਪੈਲੀਆਂ ਵੀ ਖਰਾਬ ਹੋ ਗਈਆਂ ਤੇ।
ਠੀਕ ਹੈ ਜੀ।
ਹਾਂਜੀ।
ਠੀਕ ਹੈ ਝੋਨੇ ਤੇ ਖਰਚਾ ਜ਼ਿਆਦਾ ਆ ਜਾਂਦਾ ਜਦੋਂ ਲਾਉਣੇ ਆ ਤਾਂ ਪਾਣੀ ਆ ਗਿਆ ਜਾਂ ਕੁਛ।
ਹਾਂ ਹਾਂਜੀ ਹਾਂਜੀ।
ਠੀਕ ਹੈ ਜੀ।
ਹਾਂ।
ਕੀ ਨਾਂ ਦੱਸਿਆ ਬਾਪੂ ਜੀ?
ਹਰਬੰਸ ਸਿੰਘ ਜੀ।
ਹਰਬੰਸ ਸਿੰਘ ਜੀ।
ਹਾਂਜੀ।
ਤਾਂ ਚੱਲਦੀ ਹੋਈ ਵੀਡੀਓ ਨੂੰ ਜਰੂਰ ਸ਼ੇਅਰ ਕਰਦਾ ਜੀ, ਇੱਕ ਵਾਰੀ ਤੁਹਾਨੂੰ ਹਾਲਾਤ ਫਿਰ ਵਿਖਾ ਦਿੰਦੇ ਆ ਇੱਥੇ ਤੁਸੀਂ ਦੇਖ ਸਕਦੇ ਵੀ ਕਿਸ ਕਦਰ ਜਿਹੜੀ ਰੇਤਾ ਆ ਤੁਸੀਂ ਦੇਖ ਸਕਦੇ ਹੋ ਬਿਲਕੁਲ ਹੈ ਇੱਕ ਅ, ਵੱਡੇ ਪੱਧਰ ਤੇ ਕਹਿ ਸਕਦੇ ਜਿਸ ਤਰ੍ਹਾਂ ਕਿਰਾਇਆਂ ਦੇ ਨਾਲ ਰੇਤਾ ਚੜਾਈ ਗਈ ਹੁੰਦੀ ਹੈ। ਉਧਰ ਤੁਸੀਂ ਪਿੱਛੇ ਦੇਖ ਸਕਦੇ ਹੋ ਜਿਹੜਾ ਪਾਣੀ ਦਲਦਲ ਹੈ ਜੇ ਕਹਿ ਸਕਦੇ ਹੋ ਜਿਹੜੀ ਘੱਸਰ ਜੀ ਮਿੱਟੀ ਉਹਦੇ ਵਿੱਚ ਟਰੈਕਟਰ ਫਸ ਗਿਆ। ਬਾਈ ਹੁਣੀ ਟਰੈਕਟਰ ਲੈ ਕੇ ਇੱਥੇ ਆਏ ਸੀ ਤਾਂ ਇਹ ਕੋਸ਼ਿਸ਼ ਕਰ ਰਹੇ ਸੀ ਕਿ ਬਾਈ ਹੁਣੀ ਇੱਥੇ ਜਿਹੜਾ ਜ਼ਮੀਨ ਨੂੰ ਕੋਈ ਥੋੜਾ ਬੜਾ ਵਾਹ ਲੈਣ ਜਾਂ ਜਿਹੜਾ ਕੋਈ ਅ, ਬੋਰ ਵਿਖਾਇਆ ਅੱਗੇ ਵੈਸੇ। ਤਾਂ ਇੱਧਰ ਤੁਸੀਂ ਅ, ਦੇਖ ਸਕਦੇ ਹੋ ਬੋਰ ਦੇ ਹਾਲਾਤ। ਤਾਂ ਇੱਥੇ ਬਾਈ ਜੀ ਹੁਣੀ ਦੱਸਦੇ ਵੀ ਇੱਥੇ ਇਸ ਜਗ੍ਹਾ ਤੇ ਖਾਡਾ ਸੀਗਾ। ਇਸ ਜਗ੍ਹਾ ਤੇ ਖਾਡਾ ਸੀ ਅੱਗੇ ਤੇ ਅ, ਜਿਹੜਾ ਵੱਲ ਤੁਸੀਂ ਦੇਖ ਸਕਦੇ ਹੋ ਸਾਰੇ ਤਸਵੀਰਾਂ ਇੱਧਰ ਵੀ ਤੁਹਾਨੂੰ ਹੋਰ ਤਸਵੀਰਾਂ ਵੀ ਅਸੀਂ ਵਿਖਾ ਦਿੰਦੇ ਹਾਂ। ਤਾਂ ਲਗਾਤਾਰ ਅ, ਤਸਵੀਰਾਂ ਅਸੀਂ ਸਾਂਝੀਆਂ ਕਰ ਰਹੇ ਹਾਂ। ਪਿੰਡ ਤੂਤ ਦਾ ਰਕਬਾ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਤਹਿਸੀਲ ਪੱਟੀ।
ਨੇੜੇ ਬਨਾਲਾ ਪੁਲ। ਤਾਂ ਲਗਾਤਾਰ ਤਸਵੀਰਾਂ ਤੁਹਾਨੂੰ ਵਿਖਾ ਰਹੇ, ਪਿੱਛੇ ਤੁਸੀਂ ਦੇਖ ਸਕਦੇ ਇੱਧਰ ਵੀ ਟਰਾਂਸਫਾਰਮ ਬਾਈ ਜੀ ਹੈਗੇ, ਦੱਸਦੇ ਆ ਇੱਥੇ ਵੀ ਸਾਡੇ ਪੰਜ ਇੱਥੇ ਕਨੈਕਸ਼ਨ ਸੀਗੇ ਤੇ ਪੰਜ ਹੀ ਮੇਰੇ ਖਿਆਲ 'ਚ ਟਰਾਂਸਫਾਰਮ ਹੋਣਗੇ। ਤੇ ਇੱਥੇ ਵੀ ਇੱਕ ਖੰਭਾ ਟਰਾਂਸਫਾਰਮ, ਉਧਰ ਤੁਸੀਂ ਉਹ ਵੀ ਦੇਖ ਸਕਦੇ ਜੀ। ਬਕਾਇਦਾ ਇਹ ਨਹੀਂ ਕੋਈ ਕਹਿ ਸਕਦਾ ਵੀ ਇੱਥੇ ਕੋਈ ਕਬਜ਼ੇ ਵਗੈਰਾ ਦੀ ਦੂਸਰੀ ਗੱਲ, ਮਾਲਕੀ ਜ਼ਮੀਨਾਂ ਸੀ ਬਾਈ ਹੁਣਾਂ ਦੀਆਂ। ਤਾਂ ਉਹਨਾਂ ਨੂੰ ਅੱਜ ਬਣਾਉਣ ਦੀ ਜਿਹੜੀ ਕੋਸ਼ਿਸ਼ ਬਾਈ ਹੁਣੀ ਟਰੈਕਟਰ ਲੈ ਕੇ ਆਏ ਆ। ਤਾਂ ਇਹ ਟਰੈਕਟਰ ਲੈ ਕੇ ਆਏ ਕਿ ਕਹਿੰਦੇ ਵੀ ਬਾਈ ਹੁਣੀ ਚਲੋ ਸਾਡੀ ਅਸੀਂ ਜ਼ਮੀਨ ਬਣਾ ਲਈਏ ਤਾਂ ਅੱਗੇ ਜਿਹੜੀ ਅਸੀਂ ਕਣਕ ਵਗੈਰਾ ਬੀਜ ਲਈਏ। ਸੋ ਚੱਲਦੀ ਹੋਈ ਵੀਡੀਓ ਨੂੰ ਜਰੂਰ ਸ਼ੇਅਰ ਕਰਨਾ, ਸਾਡਾ ਚੈਨਲ, ਸਾਡਾ ਪੇਜ Sadi Dharti Sade Lok, ਉਸ ਨੂੰ ਵੱਧ ਸਬਸਕ੍ਰਾਈਬ, ਸ਼ੇਅਰ, ਲਾਈਕ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।